ਸਟੂਡੈਂਟਾਂ ਨਾਲ ਗੱਲਬਾਤ ਹੋਈ ਹੈ, ਬਹੁਤ ਵਧੀਆ ਸਟੂਡੈਂਟ ਚੜ੍ਹਦੀ ਕਲਾ 'ਚ ਨੇ ਉਹਨਾਂ ਦੀ, ਔਰ ਜਿਸ ਤਰ੍ਹਾਂ ਉਹਨਾਂ ਨੇ ਐਜੀਟੇਸ਼ਨ ਲੜੀ, ਜਿਸ ਤਰ੍ਹਾਂ ਪੰਜਾਬੀਆਂ ਨੇ ਸਹਿਯੋਗ ਕੀਤਾ ਉਹਨਾਂ ਦਾ, ਤੇ ਮੇਰਾ ਖਿਆਲ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਜਿੱਤ ਕੇ ਨਿਕਲਣਗੇ।
ਹੂੰ ਹੂੰ
ਤੁਸੀਂ ਦੇਖਿਓ, ਉਹਨਾਂ ਦੀ ਜਿੱਤ ਅਟਲ ਹੈ।
ਪੰਜਾਬ ਸਰਕਾਰ ਨੇ ਕੀ ਕੀਤਾ ਤੁਸੀਂ ਸਟੂਡੈਂਟਾਂ ਲਈ?
ਆ ਬੈਠੇ ਤਾਂ ਐਂ ਸਾਡੇ ਨਹੀਂ ਨਹੀਂ ਸਾਡਾ ਤੇ
ਪਹਿਲੇ ਦਿਨ ਡਾਂਗਾ ਵੀ ਚੱਲੀਆਂ, ਕਹਿੰਦੇ ਪੰਜਾਬ ਪੁਲਿਸ ਨੇ ਮਾਰੀਆਂ। ਸਿੰਘ ਧਾਲੀਵਾਲ ਜੀ ਮੌਜੂਦ ਨੇ।
kuldeep singh dhaliwal ਪਹੁੰਚੇ।
ਸਰ, ਤੁਸੀਂ ਅੱਜ ਇੱਥੇ ਪੀਯੂ ਪਹੁੰਚੇ ਹੋ ਕਿ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਸਟੂਡੈਂਟਾਂ ਨਾਲ ਗੱਲਬਾਤ ਹੋਈ?
ਨਹੀਂ, ਸਟੂਡੈਂਟਾਂ ਨਾਲ ਗੱਲਬਾਤ ਹੋਈ ਹੈ, ਬਹੁਤ ਵਧੀਆ ਸਟੂਡੈਂਟ ਚੜ੍ਹਦੀ ਕਲਾ 'ਚ ਨੇ।
ਜੀ।
ਅੱਜ ਉਹਨਾਂ ਦੀ ਮੀਟਿੰਗ ਹੋਈ ਆ, ਮੈਨੂੰ ਉਹਨਾਂ ਨੇ ਦੱਸਿਆ ਕਿ ਕਾਫੀ ਪੋਜ਼ਿਟਿਵ ਮੀਟਿੰਗ ਹੋਈ ਹੈ ਉਹਨਾਂ ਦੀ, ਔਰ ਜਿਸ ਤਰ੍ਹਾਂ ਉਹਨਾਂ ਨੇ ਐਜੀਟੇਸ਼ਨ ਲੜੀ, ਜਿਸ ਤਰ੍ਹਾਂ ਪੰਜਾਬੀਆਂ ਨੇ ਸਹਿਯੋਗ ਕੀਤਾ ਉਹਨਾਂ ਦਾ, ਤੇ ਮੇਰਾ ਖਿਆਲ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਜਿੱਤ ਕੇ ਨਿਕਲਣਗੇ।
ਹੂੰ ਹੂੰ
ਤੁਸੀਂ ਦੇਖਿਓ, ਉਹਨਾਂ ਦੀ ਜਿੱਤ ਅਟਲ ਹੈ।
ਪਰ
ਕੇਂਦਰ ਸਰਕਾਰ ਹਰ ਵਾਰੀ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਉਂਦੀ ਹੈ?
ਪੰਜਾਬ ਹੀ ਇੱਕ ਇਦਾਂ ਦੀ ਸਟੇਟ ਆ ਜਿਹਨੇ ਹੁਣ ਤੱਕ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹਰ ਤਰ੍ਹਾਂ ਦੀ ਮੂਵਮੈਂਟ, ਅਬਦਾਲੀਆਂ ਦਾ ਹਰ ਤਰ੍ਹਾਂ ਦਾ ਮੂੰਹ ਜਿਹੜਾ ਮੋੜਿਆ ਪੰਜਾਬ ਨੇ, ਔਰ ਬੀਜੇਪੀ ਪੂਰੇ ਦੇਸ਼ ਨੂੰ ਦਬਾਉਂਦੀ ਆ ਰਹੀ ਆ। ਬੀਜੇਪੀ ਨੇ ਮਤਲਬ ਜਿਹੜਾ ਉਹ ਕਿਸਾਨੀ ਅੰਦੋਲਨ ਤੋਂ ਇਹ ਤੈਅ ਕਰ ਲਿਆ ਕਿ ਮਤਲਬ ਜਿਹੜਾ ਪੰਜਾਬ ਆ ਉਹ ਇਹਦੀ ਧੌਣ ਮਤਲਬ ਝੁਕ ਨਹੀਂ ਸਕਦੀ। ਸਮਝਦੇ ਦੀ ਗੱਲ? ਇਸ ਗੱਲ ਕੇ ਅਸੀਂ ਉਹਨਾਂ ਨੂੰ ਰੜਕਦੇ ਹਾਂ ਤੇ ਅਸੀਂ ਪੰਜਾਬੀ ਰੜਕਦੇ ਹਾਂ ਤਾਂ ਪੰਜਾਬ ਦਾ ਹਰ ਤਰ੍ਹਾਂ ਦਾ ਨੁਕਸਾਨ ਕਰਨਾ ਚਾਹੁੰਦੇ ਆ। ਸਮਝਦੇ ਕਿ ਨਹੀਂ? ਹਰ ਤਰ੍ਹਾਂ ਸਾਡੇ ਫੰਡ ਰੋਕ ਦਿੰਦੇ ਆ, ਕਦੀ ਕੋਈ ਬਿੱਲ ਲੈ ਆਉਂਦੇ ਆ, ਕਦੀ ਯੂਨੀਵਰਸਿਟੀ ਦਾ ਪੰਗਾ ਪਾ ਲੈਂਦੇ, ਕਦੀ ਕੁਝ ਪਾ ਲੈਂਦੇ ਆ। ਉਹ ਹਰ ਹਰ ਰੋਜ਼ ਹੀ ਕੋਈ ਨਾ ਕੋਈ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਪੰਜਾਬੀ ਝੁਕਣ ਵਾਲੇ ਨਹੀਂ।
ਪਰ ਧਾਲੀਵਾਲ ਸਾਹਿਬ, ਪੰਜਾਬ ਸਰ ਪੰਜਾਬ ਸਰਕਾਰ ਨੇ ਕੀ ਕੀਤਾ ਤੁਸੀਂ ਸਟੂਡੈਂਟਾਂ ਲਈ?
ਪੰਜਾਬੀ ਆਪਣੀ ਲੜਾਈ ਲੜਨਗੇ ਭਾਵੇਂ ਜੋ ਮਰਜ਼ੀ ਹੋ ਜਾਏ। ਆ ਬੈਠੇ ਤਾਂ ਐ ਯਾਰ ਸਾਡੇ ਦੋ ਐਮਪੀ ਸਾਡੇ।
ਜੀ, ਪਰ ਪਹਿਲੇ ਦਿਨ ਡਾਂਗਾ ਵੀ ਚੱਲੀਆਂ, ਕਹਿੰਦੇ ਪੰਜਾਬ ਪੁਲਿਸ ਨੇ ਮਾਰੀਆਂ ਸਟੂਡੈਂਟਾਂ ਤੇ।
ਨਹੀਂ ਨਹੀਂ ਸਾਡਾ ਦੇਖੋ, ਸਾਡੇ ਜਿਹੜੇ ਮਾਲਵਿੰਦਰ ਮਾਲੀ ਕੰਗ ਹੈ, ਮਾਲਵਿੰਦਰ ਕੰਗ ਜੀ ਸਾਡੇ ਮਤਲਬ ਜਿਹੜੇ ਐਮਪੀ ਨੇ, ਉਹ ਇਸ ਯੂਨੀਵਰਸਿਟੀ।
ਹੂੰ ਹੂੰ ਸਿੰਘ ਧਾਲੀਵਾਲ ਜੀ ਮੌਜੂਦ ਨੇ।
kuldeep singh dhaliwal ਪਹੁੰਚੇ।
ਸਰ, ਤੁਸੀਂ ਅੱਜ ਇੱਥੇ ਪੀਯੂ ਪਹੁੰਚੇ ਹੋ ਕਿ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਸਟੂਡੈਂਟਾਂ ਨਾਲ ਗੱਲਬਾਤ ਹੋਈ?
ਨਹੀਂ, ਸਟੂਡੈਂਟਾਂ ਨਾਲ ਗੱਲਬਾਤ ਹੋਈ ਹੈ, ਬਹੁਤ ਵਧੀਆ ਸਟੂਡੈਂਟ ਚੜ੍ਹਦੀ ਕਲਾ 'ਚ ਨੇ।
ਜੀ।
ਅੱਜ ਉਹਨਾਂ ਦੀ ਮੀਟਿੰਗ ਹੋਈ ਆ, ਮੈਨੂੰ ਉਹਨਾਂ ਨੇ ਦੱਸਿਆ ਕਿ ਕਾਫੀ ਪੋਜ਼ਿਟਿਵ ਮੀਟਿੰਗ ਹੋਈ ਹੈ ਉਹਨਾਂ ਦੀ, ਔਰ ਜਿਸ ਤਰ੍ਹਾਂ ਉਹਨਾਂ ਨੇ ਐਜੀਟੇਸ਼ਨ ਲੜੀ, ਜਿਸ ਤਰ੍ਹਾਂ ਪੰਜਾਬੀਆਂ ਨੇ ਸਹਿਯੋਗ ਕੀਤਾ ਉਹਨਾਂ ਦਾ, ਤੇ ਮੇਰਾ ਖਿਆਲ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਜਿੱਤ ਕੇ ਨਿਕਲਣਗੇ।
ਹੂੰ ਹੂੰ
ਤੁਸੀਂ ਦੇਖਿਓ, ਉਹਨਾਂ ਦੀ ਜਿੱਤ ਅਟਲ ਹੈ। ਬਸ
ਪਰ
ਕੇਂਦਰ ਸਰਕਾਰ ਹਰ ਵਾਰੀ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਉਂਦੀ ਹੈ?
ਪੰਜਾਬ ਹੀ ਇੱਕ ਇਦਾਂ ਦੀ ਸਟੇਟ ਆ ਜਿਹਨੇ ਹੁਣ ਤੱਕ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹਰ ਤਰ੍ਹਾਂ ਦੀ ਮੂਵਮੈਂਟ, ਅਬਦਾਲੀਆਂ ਦਾ ਹਰ ਤਰ੍ਹਾਂ ਦਾ ਮੂੰਹ ਜਿਹੜਾ ਮੋੜਿਆ ਪੰਜਾਬ ਨੇ, ਔਰ ਬੀਜੇਪੀ ਪੂਰੇ ਦੇਸ਼ ਨੂੰ ਦਬਾਉਂਦੀ ਆ ਰਹੀ ਆ। ਬੀਜੇਪੀ ਨੇ ਮਤਲਬ ਜਿਹੜਾ ਉਹ ਕਿਸਾਨੀ ਅੰਦੋਲਨ ਤੋਂ ਇਹ ਤੈਅ ਕਰ ਲਿਆ ਕਿ ਮਤਲਬ ਜਿਹੜਾ ਪੰਜਾਬ ਆ ਉਹ ਇਹਦੀ ਧੌਣ ਮਤਲਬ ਝੁਕ ਨਹੀਂ ਸਕਦੀ। ਸਮਝਦੇ ਦੀ ਗੱਲ? ਇਸ ਗੱਲ ਕੇ ਅਸੀਂ ਉਹਨਾਂ ਨੂੰ ਰੜਕਦੇ ਹਾਂ ਤੇ ਅਸੀਂ ਪੰਜਾਬੀ ਰੜਕਦੇ ਹਾਂ ਤਾਂ ਪੰਜਾਬ ਦਾ ਹਰ ਤਰ੍ਹਾਂ ਦਾ ਨੁਕਸਾਨ ਕਰਨਾ ਚਾਹੁੰਦੇ ਆ, ਸਮਝਦੇ ਕਿ ਨਹੀਂ? ਹਰ ਤਰ੍ਹਾਂ ਸਾਡੇ ਫੰਡ ਰੋਕ ਦਿੰਦੇ ਆ, ਕਦੀ ਕੋਈ ਬਿੱਲ ਲੈ ਆਉਂਦੇ ਆ, ਕਦੀ ਯੂਨੀਵਰਸਿਟੀ ਦਾ ਪੰਗਾ ਪਾ ਲੈਂਦੇ, ਕਦੀ ਕੁਝ ਪਾ ਲੈਂਦੇ ਆ। ਉਹ ਹਰ ਹਰ ਰੋਜ਼ ਹੀ ਕੋਈ ਨਾ ਕੋਈ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਪੰਜਾਬੀ ਝੁਕਣ ਵਾਲੇ ਨਹੀਂ।
ਪਰ ਧਾਲੀਵਾਲ ਸਾਹਿਬ, ਪੰਜਾਬ ਸਰ ਪੰਜਾਬ ਸਰਕਾਰ ਨੇ ਕੀ ਕੀਤਾ ਤੁਸੀਂ ਸਟੂਡੈਂਟਾਂ ਲਈ?
ਪੰਜਾਬੀ ਆਪਣੀ ਲੜਾਈ ਲੜਨਗੇ ਭਾਵੇਂ ਜੋ ਮਰਜ਼ੀ ਹੋ ਜਾਏ। ਆ ਬੈਠੇ ਤਾਂ ਐ ਯਾਰ ਸਾਡੇ ਦੋ ਐਮਪੀ ਸਾਡੇ।
ਜੀ, ਪਰ ਪ- ਪਹਿਲੇ ਦਿਨ ਡਾਂਗਾ ਵੀ ਚੱਲੀਆਂ, ਕਹਿੰਦੇ ਪੰਜਾਬ ਪੁਲਿਸ ਨੇ ਮਾਰੀਆਂ ਸਟੂਡੈਂਟਾਂ ਤੇ।
ਨਹੀਂ ਨਹੀਂ, ਸਾਡਾ ਦੇਖੋ, ਸਾਡੇ ਜਿਹੜੇ ਮਾਲਵਿੰਦਰ ਮਾਲੀ ਕੰਗ ਹੈ, ਮਾਲਵਿੰਦਰ ਕੰਗ ਜੀ ਸਾਡੇ ਮਤਲਬ ਜਿਹੜੇ ਐਮਪੀ ਨੇ, ਉਹ ਇਸ ਯੂਨੀਵਰਸਿਟੀ।
ਹੂੰ ਹੂੰ ਸਿੰਘ ਧਾਲੀਵਾਲ ਜੀ ਮੌਜੂਦ ਨੇ।
kuldeep singh dhaliwal ਪਹੁੰਚੇ।
ਸਰ, ਤੁਸੀਂ ਅੱਜ ਇੱਥੇ ਪੀਯੂ ਪਹੁੰਚੇ ਹੋ, ਕਿ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਸਟੂਡੈਂਟਾਂ ਨਾਲ ਗੱਲਬਾਤ ਹੋਈ?
ਨਹੀਂ, ਸਟੂਡੈਂਟਾਂ ਨਾਲ ਗੱਲਬਾਤ ਹੋਈ ਹੈ, ਬਹੁਤ ਵਧੀਆ, ਸਟੂਡੈਂਟ ਚੜ੍ਹਦੀ ਕਲਾ 'ਚ ਨੇ।
ਜੀ।
ਅੱਜ ਉਹਨਾਂ ਦੀ ਮੀਟਿੰਗ ਹੋਈ ਆ, ਮੈਨੂੰ ਉਹਨਾਂ ਨੇ ਦੱਸਿਆ ਕਿ ਕਾਫੀ ਪੋਜ਼ਿਟਿਵ ਮੀਟਿੰਗ ਹੋਈ ਹੈ ਉਹਨਾਂ ਦੀ, ਔਰ ਜਿਸ ਤਰ੍ਹਾਂ ਉਹਨਾਂ ਨੇ ਐਜੀਟੇਸ਼ਨ ਲੜੀ, ਜਿਸ ਤਰ੍ਹਾਂ ਪੰਜਾਬੀਆਂ ਨੇ ਸਹਿਯੋਗ ਕੀਤਾ ਉਹਨਾਂ ਦਾ, ਤੇ ਮੇਰਾ ਖਿਆਲ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਜਿੱਤ ਕੇ ਨਿਕਲਣਗੇ।
ਹੂੰ ਹੂੰ
ਤੁਸੀਂ ਦੇਖਿਓ, ਉਹਨਾਂ ਦੀ ਜਿੱਤ ਅਟਲ ਹੈ ਬਸ।
ਕੇਂਦਰ ਸਰਕਾਰ ਹਰ ਵਾਰੀ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਉਂਦੀ ਹੈ?
ਪਰ ਪ-
ਪੰਜਾਬ ਹੀ ਇੱਕ ਇਦਾਂ ਦੀ ਸਟੇਟ ਆ ਜਿਹਨੇ ਹੁਣ ਤੱਕ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹਰ ਤਰ੍ਹਾਂ ਦੀ ਮੂਵਮੈਂਟ, ਅਬਦਾਲੀਆਂ ਦਾ ਹਰ ਤਰ੍ਹਾਂ ਦਾ ਮੂੰਹ ਜਿਹੜਾ ਮੋੜਿਆ ਪੰਜਾਬ ਨੇ। ਔਰ ਬੀਜੇਪੀ ਪੂਰੇ ਦੇਸ਼ ਨੂੰ ਦਬਾਉਂਦੀ ਆ ਰਹੀ ਆ। ਬੀਜੇਪੀ ਨੇ ਮਤਲਬ ਜਿਹੜਾ ਉਹ ਕਿਸਾਨੀ ਅੰਦੋਲਨ ਤੋਂ ਇਹ ਤੈਅ ਕਰ ਲਿਆ ਕਿ ਮਤਲਬ ਜਿਹੜਾ ਪੰਜਾਬ ਆ ਉਹ ਇਹਦੀ ਧੌਣ ਮਤਲਬ ਝੁਕ ਨਹੀਂ ਸਕਦੀ, ਸਮਝਦੇ ਦੀ ਗੱਲ? ਇਸ ਗੱਲ ਕੇ ਅਸੀਂ ਉਹਨਾਂ ਨੂੰ ਰੜਕਦੇ ਹਾਂ ਤੇ ਅਸੀਂ ਪੰਜਾਬੀ ਰੜਕਦੇ ਹਾਂ ਤਾਂ ਪੰਜਾਬ ਦਾ ਹਰ ਤਰ੍ਹਾਂ ਦਾ ਨੁਕਸਾਨ ਕਰਨਾ ਚਾਹੁੰਦੇ ਆ, ਸਮਝਦੇ ਕਿ ਨਹੀਂ? ਹਰ ਤਰ੍ਹਾਂ ਸਾਡੇ ਫੰਡ ਰੋਕ ਦਿੰਦੇ ਆ, ਕਦੀ ਕੋਈ ਬਿੱਲ ਲੈ ਆਉਂਦੇ ਆ, ਕਦੀ ਯੂਨੀਵਰਸਿਟੀ ਦਾ ਪੰਗਾ ਪਾ ਲੈਂਦੇ, ਕਦੀ ਕੁਝ ਪਾ ਲੈਂਦੇ ਆ। ਉਹ ਹਰ ਹਰ ਰੋਜ਼ ਹੀ ਕੋਈ ਨਾ ਕੋਈ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਪੰਜਾਬੀ ਝੁਕਣ ਵਾਲੇ ਨਹੀਂ।
ਪਰ ਧਾਲੀਵਾਲ ਸਾਹਿਬ, ਪੰਜਾਬ ਸਰ ਪੰਜਾਬ ਸਰਕਾਰ ਨੇ ਕੀ ਕੀਤਾ ਤੁਸੀਂ ਸਟੂਡੈਂਟਾਂ ਲਈ?
ਪੰਜਾਬੀ ਆਪਣੀ ਲੜਾਈ ਲੜਨਗੇ ਭਾਵੇਂ ਜੋ ਮਰਜ਼ੀ ਹੋ ਜਾਏ। ਆ ਬੈਠੇ ਤਾਂ ਐ ਯਾਰ ਸਾਡੇ ਦੋ ਐਮਪੀ ਸਾਡੇ।
ਜੀ, ਪਰ ਪ- ਪਹਿਲੇ ਦਿਨ ਡਾਂਗਾ ਵੀ ਚੱਲੀਆਂ, ਕਹਿੰਦੇ ਪੰਜਾਬ ਪੁਲਿਸ ਨੇ ਮਾਰੀਆਂ ਸਟੂਡੈਂਟਾਂ ਤੇ।
ਨਹੀਂ ਨਹੀਂ, ਸਾਡਾ ਦੇਖੋ, ਸਾਡੇ ਜਿਹੜੇ ਮਾਲਵਿੰਦਰ ਮਾਲੀ ਕੰਗ ਹੈ, ਮਾਲਵਿੰਦਰ ਕੰਗ ਜੀ ਸਾਡੇ ਮਤਲਬ ਜਿਹੜੇ ਐਮਪੀ ਨੇ, ਉਹ ਇਸ ਯੂਨੀਵਰਸਿਟੀ।
ਹੂੰ ਹੂੰ ਸਿੰਘ ਧਾਲੀਵਾਲ ਜੀ ਮੌਜੂਦ ਨੇ।
kuldeep singh dhaliwal ਪਹੁੰਚੇ।
ਸਰ, ਤੁਸੀਂ ਅੱਜ ਇੱਥੇ ਪੀਯੂ ਪਹੁੰਚੇ ਹੋ, ਕਿ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਸਟੂਡੈਂਟਾਂ ਨਾਲ ਗੱਲਬਾਤ ਹੋਈ?
ਨਹੀਂ, ਸਟੂਡੈਂਟਾਂ ਨਾਲ ਗੱਲਬਾਤ ਹੋਈ ਹੈ, ਬਹੁਤ ਵਧੀਆ, ਸਟੂਡੈਂਟ ਚੜ੍ਹਦੀ ਕਲਾ 'ਚ ਨੇ।
ਜੀ।
ਅੱਜ ਉਹਨਾਂ ਦੀ ਮੀਟਿੰਗ ਹੋਈ ਆ, ਮੈਨੂੰ ਉਹਨਾਂ ਨੇ ਦੱਸਿਆ ਕਿ ਕਾਫੀ ਪੋਜ਼ਿਟਿਵ ਮੀਟਿੰਗ ਹੋਈ ਹੈ ਉਹਨਾਂ ਦੀ, ਔਰ ਜਿਸ ਤਰ੍ਹਾਂ ਉਹਨਾਂ ਨੇ ਐਜੀਟੇਸ਼ਨ ਲੜੀ, ਜਿਸ ਤਰ੍ਹਾਂ ਪੰਜਾਬੀਆਂ ਨੇ ਸਹਿਯੋਗ ਕੀਤਾ ਉਹਨਾਂ ਦਾ, ਤੇ ਮੇਰਾ ਖਿਆਲ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਜਿੱਤ ਕੇ ਨਿਕਲਣਗੇ।
ਹੂੰ ਹੂੰ
ਤੁਸੀਂ ਦੇਖਿਓ, ਉਹਨਾਂ ਦੀ ਜਿੱਤ ਅਟਲ ਹੈ ਬਸ।
ਕੇਂਦਰ ਸਰਕਾਰ ਹਰ ਵਾਰੀ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਉਂਦੀ ਹੈ?
ਪਰ ਪ-
ਪੰਜਾਬ ਹੀ ਇੱਕ ਇਦਾਂ ਦੀ ਸਟੇਟ ਆ ਜਿਹਨੇ ਹੁਣ ਤੱਕ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹਰ ਤਰ੍ਹਾਂ ਦੀ ਮੂਵਮੈਂਟ, ਅਬਦਾਲੀਆਂ ਦਾ ਹਰ ਤਰ੍ਹਾਂ ਦਾ ਮੂੰਹ ਜਿਹੜਾ ਮੋੜਿਆ ਪੰਜਾਬ ਨੇ। ਔਰ ਬੀਜੇਪੀ ਪੂਰੇ ਦੇਸ਼ ਨੂੰ ਦਬਾਉਂਦੀ ਆ ਰਹੀ ਆ। ਬੀਜੇਪੀ ਨੇ ਮਤਲਬ ਜਿਹੜਾ ਉਹ ਕਿਸਾਨੀ ਅੰਦੋਲਨ ਤੋਂ ਇਹ ਤੈਅ ਕਰ ਲਿਆ ਕਿ ਮਤਲਬ ਜਿਹੜਾ ਪੰਜਾਬ ਆ ਉਹ ਇਹਦੀ ਧੌਣ ਮਤਲਬ ਝੁਕ ਨਹੀਂ ਸਕਦੀ, ਸਮਝਦੇ ਦੀ ਗੱਲ? ਇਸ ਗੱਲ ਕੇ ਅਸੀਂ ਉਹਨਾਂ ਨੂੰ ਰੜਕਦੇ ਹਾਂ ਤੇ ਅਸੀਂ ਪੰਜਾਬੀ ਰੜਕਦੇ ਹਾਂ ਤਾਂ ਪੰਜਾਬ ਦਾ ਹਰ ਤਰ੍ਹਾਂ ਦਾ ਨੁਕਸਾਨ ਕਰਨਾ ਚਾਹੁੰਦੇ ਆ, ਸਮਝਦੇ ਕਿ ਨਹੀਂ? ਹਰ ਤਰ੍ਹਾਂ ਸਾਡੇ ਫੰਡ ਰੋਕ ਦਿੰਦੇ ਆ, ਕਦੀ ਕੋਈ ਬਿੱਲ ਲੈ ਆਉਂਦੇ ਆ, ਕਦੀ ਯੂਨੀਵਰਸਿਟੀ ਦਾ ਪੰਗਾ ਪਾ ਲੈਂਦੇ, ਕਦੀ ਕੁਝ ਪਾ ਲੈਂਦੇ ਆ। ਉਹ ਹਰ ਹਰ ਰੋਜ਼ ਹੀ ਕੋਈ ਨਾ ਕੋਈ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਪੰਜਾਬੀ ਝੁਕਣ ਵਾਲੇ ਨਹੀਂ।
ਪਰ ਧਾਲੀਵਾਲ ਸਾਹਿਬ, ਪੰਜਾਬ ਸਰ ਪੰਜਾਬ ਸਰਕਾਰ ਨੇ ਕੀ ਕੀਤਾ ਤੁਸੀਂ ਸਟੂਡੈਂਟਾਂ ਲਈ?
ਪੰਜਾਬੀ ਆਪਣੀ ਲੜਾਈ ਲੜਨਗੇ ਭਾਵੇਂ ਜੋ ਮਰਜ਼ੀ ਹੋ ਜਾਏ। ਆ ਬੈਠੇ ਤਾਂ ਐ ਯਾਰ ਸਾਡੇ ਦੋ ਐਮਪੀ ਸਾਡੇ।
ਜੀ, ਪਰ ਪ- ਪਹਿਲੇ ਦਿਨ ਡਾਂਗਾ ਵੀ ਚੱਲੀਆਂ, ਕਹਿੰਦੇ ਪੰਜਾਬ ਪੁਲਿਸ ਨੇ ਮਾਰੀਆਂ ਸਟੂਡੈਂਟਾਂ ਤੇ।
ਨਹੀਂ ਨਹੀਂ, ਸਾਡਾ ਦੇਖੋ, ਸਾਡੇ ਜਿਹੜੇ ਮਾਲਵਿੰਦਰ ਮਾਲੀ ਕੰਗ ਹੈ, ਮਾਲਵਿੰਦਰ ਕੰਗ ਜੀ ਸਾਡੇ ਮਤਲਬ ਜਿਹੜੇ ਐਮਪੀ ਨੇ, ਉਹ ਇਸ ਯੂਨੀਵਰਸਿਟੀ।
ਹੂੰ ਹੂੰ ਸਿੰਘ ਧਾਲੀਵਾਲ ਜੀ ਮੌਜੂਦ ਨੇ।
kuldeep singh dhaliwal ਪਹੁੰਚੇ।
sir, ਤੁਸੀਂ ਅੱਜ ਇੱਥੇ ਪੀਯੂ ਪਹੁੰਚੇ ਹੋ, ਕਿ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਸਟੂਡੈਂਟਾਂ ਨਾਲ ਗੱਲਬਾਤ ਹੋਈ?
ਨਹੀਂ, ਸਟੂਡੈਂਟਾਂ ਨਾਲ ਗੱਲਬਾਤ ਹੋਈ ਹੈ, ਬਹੁਤ ਵਧੀਆ, ਸਟੂਡੈਂਟ ਚੜ੍ਹਦੀ ਕਲਾ 'ਚ ਨੇ।
ਜੀ।
ਅੱਜ ਉਹਨਾਂ ਦੀ ਮੀਟਿੰਗ ਹੋਈ ਆ, ਮੈਨੂੰ ਉਹਨਾਂ ਨੇ ਦੱਸਿਆ ਕਿ ਕਾਫੀ ਪੋਜ਼ਿਟਿਵ ਮੀਟਿੰਗ ਹੋਈ ਹੈ ਉਹਨਾਂ ਦੀ, ਔਰ ਜਿਸ ਤਰ੍ਹਾਂ ਉਹਨਾਂ ਨੇ ਐਜੀਟੇਸ਼ਨ ਲੜੀ, ਜਿਸ ਤਰ੍ਹਾਂ ਪੰਜਾਬੀਆਂ ਨੇ ਸਹਿਯੋਗ ਕੀਤਾ ਉਹਨਾਂ ਦਾ, ਤੇ ਮੇਰਾ ਖਿਆਲ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਜਿੱਤ ਕੇ ਨਿਕਲਣਗੇ।
ਹੂੰ ਹੂੰ
ਤੁਸੀਂ ਦੇਖਿਓ, ਉਹਨਾਂ ਦੀ ਜਿੱਤ ਅਟਲ ਹੈ ਬਸ।
ਕੇਂਦਰ ਸਰਕਾਰ ਹਰ ਵਾਰੀ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਉਂਦੀ ਹੈ?
ਪਰ ਪ-
ਪੰਜਾਬ ਹੀ ਇੱਕ ਇਦਾਂ ਦੀ ਸਟੇਟ ਆ ਜਿਹਨੇ ਹੁਣ ਤੱਕ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹਰ ਤਰ੍ਹਾਂ ਦੀ ਮੂਵਮੈਂਟ, ਅਬਦਾਲੀਆਂ ਦਾ ਹਰ ਤਰ੍ਹਾਂ ਦਾ ਮੂੰਹ ਜਿਹੜਾ ਮੋੜਿਆ ਪੰਜਾਬ ਨੇ। ਔਰ ਬੀਜੇਪੀ ਪੂਰੇ ਦੇਸ਼ ਨੂੰ ਦਬਾਉਂਦੀ ਆ ਰਹੀ ਆ। ਬੀਜੇਪੀ ਨੇ ਮਤਲਬ ਜਿਹੜਾ ਉਹ ਕਿਸਾਨੀ ਅੰਦੋਲਨ ਤੋਂ ਇਹ ਤੈਅ ਕਰ ਲਿਆ ਕਿ ਮਤਲਬ ਜਿਹੜਾ ਪੰਜਾਬ ਆ ਉਹ ਇਹਦੀ ਧੌਣ ਮਤਲਬ ਝੁਕ ਨਹੀਂ ਸਕਦੀ, ਸਮਝਦੇ ਦੀ ਗੱਲ? ਇਸ ਗੱਲ ਕੇ ਅਸੀਂ ਉਹਨਾਂ ਨੂੰ ਰੜਕਦੇ ਹਾਂ ਤੇ ਅਸੀਂ ਪੰਜਾਬੀ ਰੜਕਦੇ ਹਾਂ ਤਾਂ ਪੰਜਾਬ ਦਾ ਹਰ ਤਰ੍ਹਾਂ ਦਾ ਨੁਕਸਾਨ ਕਰਨਾ ਚਾਹੁੰਦੇ ਆ, ਸਮਝਦੇ ਕਿ ਨਹੀਂ? ਹਰ ਤਰ੍ਹਾਂ ਸਾਡੇ ਫੰਡ ਰੋਕ ਦਿੰਦੇ ਆ, ਕਦੀ ਕੋਈ ਬਿੱਲ ਲੈ ਆਉਂਦੇ ਆ, ਕਦੀ ਯੂਨੀਵਰਸਿਟੀ ਦਾ ਪੰਗਾ ਪਾ ਲੈਂਦੇ, ਕਦੀ ਕੁਝ ਪਾ ਲੈਂਦੇ ਆ। ਉਹ ਹਰ ਹਰ ਰੋਜ਼ ਹੀ ਕੋਈ ਨਾ ਕੋਈ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਪੰਜਾਬੀ ਝੁਕਣ ਵਾਲੇ ਨਹੀਂ।
ਪਰ ਧਾਲੀਵਾਲ ਸਾਹਿਬ, ਪੰਜਾਬ ਸਰ ਪੰਜਾਬ ਸਰਕਾਰ ਨੇ ਕੀ ਕੀਤਾ ਤੁਸੀਂ ਸਟੂਡੈਂਟਾਂ ਲਈ?
ਪੰਜਾਬੀ ਆਪਣੀ ਲੜਾਈ ਲੜਨਗੇ ਭਾਵੇਂ ਜੋ ਮਰਜ਼ੀ ਹੋ ਜਾਏ। ਆ ਬੈਠੇ ਤਾਂ ਐ ਯਾਰ ਸਾਡੇ ਦੋ ਐਮਪੀ ਸਾਡੇ।
ਜੀ, ਪਰ ਪ- ਪਹਿਲੇ ਦਿਨ ਡਾਂਗਾ ਵੀ ਚੱਲੀਆਂ, ਕਹਿੰਦੇ ਪੰਜਾਬ ਪੁਲਿਸ ਨੇ ਮਾਰੀਆਂ ਸਟੂਡੈਂਟਾਂ ਤੇ।
ਨਹੀਂ ਨਹੀਂ, ਸਾਡਾ ਦੇਖੋ, ਸਾਡੇ ਜਿਹੜੇ ਮਾਲਵਿੰਦਰ ਮਾਲੀ ਕੰਗ ਹੈ, ਮਾਲਵਿੰਦਰ ਕੰਗ ਜੀ ਸਾਡੇ ਮਤਲਬ ਜਿਹੜੇ ਐਮਪੀ ਨੇ, ਉਹ ਇਸ ਯੂਨੀਵਰਸਿਟੀ।
ਹੂੰ ਹੂੰ ਸਿੰਘ ਧਾਲੀਵਾਲ ਜੀ ਮੌਜੂਦ ਨੇ।
kuldeep singh dhaliwal ਪਹੁੰਚੇ।
sir, ਤੁਸੀਂ ਅੱਜ ਇੱਥੇ ਪੀਯੂ ਪਹੁੰਚੇ ਹੋ, ਕਿ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਸਟੂਡੈਂਟਾਂ ਨਾਲ ਗੱਲਬਾਤ ਹੋਈ?
ਨਹੀਂ, ਸਟੂਡੈਂਟਾਂ ਨਾਲ ਗੱਲਬਾਤ ਹੋਈ ਹੈ, ਬਹੁਤ ਵਧੀਆ, ਸਟੂਡੈਂਟ ਚੜ੍ਹਦੀ ਕਲਾ 'ਚ ਨੇ।
ਜੀ।
ਅੱਜ ਉਹਨਾਂ ਦੀ ਮੀਟਿੰਗ ਹੋਈ ਆ, ਮੈਨੂੰ ਉਹਨਾਂ ਨੇ ਦੱਸਿਆ ਕਿ ਕਾਫੀ ਪੋਜ਼ਿਟਿਵ ਮੀਟਿੰਗ ਹੋਈ ਹੈ ਉਹਨਾਂ ਦੀ, ਔਰ ਜਿਸ ਤਰ੍ਹਾਂ ਉਹਨਾਂ ਨੇ ਐਜੀਟੇਸ਼ਨ ਲੜੀ, ਜਿਸ ਤਰ੍ਹਾਂ ਪੰਜਾਬੀਆਂ ਨੇ ਸਹਿਯੋਗ ਕੀਤਾ ਉਹਨਾਂ ਦਾ, ਤੇ ਮੇਰਾ ਖਿਆਲ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਜਿੱਤ ਕੇ ਨਿਕਲਣਗੇ।
ਹੂੰ ਹੂੰ
ਤੁਸੀਂ ਦੇਖਿਓ, ਉਹਨਾਂ ਦੀ ਜਿੱਤ ਅਟਲ ਹੈ ਬਸ।
ਕੇਂਦਰ ਸਰਕਾਰ ਹਰ ਵਾਰੀ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਉਂਦੀ ਹੈ?
ਪਰ ਪ-
ਪੰਜਾਬ ਹੀ ਇੱਕ ਇਦਾਂ ਦੀ ਸਟੇਟ ਆ ਜਿਹਨੇ ਹੁਣ ਤੱਕ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹਰ ਤਰ੍ਹਾਂ ਦੀ ਮੂਵਮੈਂਟ, ਅਬਦਾਲੀਆਂ ਦਾ ਹਰ ਤਰ੍ਹਾਂ ਦਾ ਮੂੰਹ ਜਿਹੜਾ ਮੋੜਿਆ ਪੰਜਾਬ ਨੇ। ਔਰ ਬੀਜੇਪੀ ਪੂਰੇ ਦੇਸ਼ ਨੂੰ ਦਬਾਉਂਦੀ ਆ ਰਹੀ ਆ। ਬੀਜੇਪੀ ਨੇ ਮਤਲਬ ਜਿਹੜਾ ਉਹ ਕਿਸਾਨੀ ਅੰਦੋਲਨ ਤੋਂ ਇਹ ਤੈਅ ਕਰ ਲਿਆ ਕਿ ਮਤਲਬ ਜਿਹੜਾ ਪੰਜਾਬ ਆ ਉਹ ਇਹਦੀ ਧੌਣ ਮਤਲਬ ਝੁਕ ਨਹੀਂ ਸਕਦੀ, ਸਮਝਦੇ ਦੀ ਗੱਲ? ਇਸ ਗੱਲ ਕੇ ਅਸੀਂ ਉਹਨਾਂ ਨੂੰ ਰੜਕਦੇ ਹਾਂ ਤੇ ਅਸੀਂ ਪੰਜਾਬੀ ਰੜਕਦੇ ਹਾਂ ਤਾਂ ਪੰਜਾਬ ਦਾ ਹਰ ਤਰ੍ਹਾਂ ਦਾ ਨੁਕਸਾਨ ਕਰਨਾ ਚਾਹੁੰਦੇ ਆ, ਸਮਝਦੇ ਕਿ ਨਹੀਂ? ਹਰ ਤਰ੍ਹਾਂ ਸਾਡੇ ਫੰਡ ਰੋਕ ਦਿੰਦੇ ਆ, ਕਦੀ ਕੋਈ ਬਿੱਲ ਲੈ ਆਉਂਦੇ ਆ, ਕਦੀ ਯੂਨੀਵਰਸਿਟੀ ਦਾ ਪੰਗਾ ਪਾ ਲੈਂਦੇ, ਕਦੀ ਕੁਝ ਪਾ ਲੈਂਦੇ ਆ। ਉਹ ਹਰ ਹਰ ਰੋਜ਼ ਹੀ ਕੋਈ ਨਾ ਕੋਈ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਪੰਜਾਬੀ ਝੁਕਣ ਵਾਲੇ ਨਹੀਂ।
ਪਰ ਧਾਲੀਵਾਲ ਸਾਹਿਬ, ਪੰਜਾਬ ਸਰ ਪੰਜਾਬ ਸਰਕਾਰ ਨੇ ਕੀ ਕੀਤਾ ਤੁਸੀਂ ਸਟੂਡੈਂਟਾਂ ਲਈ?
ਪੰਜਾਬੀ ਆਪਣੀ ਲੜਾਈ ਲੜਨਗੇ ਭਾਵੇਂ ਜੋ ਮਰਜ਼ੀ ਹੋ ਜਾਏ। ਆ ਬੈਠੇ ਤਾਂ ਐ ਯਾਰ ਸਾਡੇ ਦੋ ਐਮਪੀ ਸਾਡੇ।
ਜੀ, ਪਰ ਪ- ਪਹਿਲੇ ਦਿਨ ਡਾਂਗਾ ਵੀ ਚੱਲੀਆਂ, ਕਹਿੰਦੇ ਪੰਜਾਬ ਪੁਲਿਸ ਨੇ ਮਾਰੀਆਂ ਸਟੂਡੈਂਟਾਂ ਤੇ।
ਨਹੀਂ ਨਹੀਂ, ਸਾਡਾ ਦੇਖੋ, ਸਾਡੇ ਜਿਹੜੇ ਮਾਲਵਿੰਦਰ ਦਾ ਮਾਲੀ ਕੰਗ ਹੈ, ਮਾਲਵਿੰਦਰ ਕੰਗ ਜੀ ਸਾਡੇ ਮਤਲਬ ਜਿਹੜੇ ਐਮਪੀ ਨੇ, ਉਹ ਇਸ ਯੂਨੀਵਰਸਿਟੀ।
ਹੂੰ ਹੂੰ।